ਫੇਸ
ਪੂਰੀ ਸਾਫ ਸੁਥਰੀ ਵੱਛੀ ਆ, ਫੇਸ ਕੁਆਲਿਟੀ ਵਿਖਾ ਦੇ।
ਫੇਸ ਚੈੱਕ। ਠੀਕ ਹੈ ਜੀ, ਬੋਦੀ ਵਾਲੀ ਆ, ਛੋਟਾ ਕੰਨ।
ਹਾਂਜੀ,
ਠੀਕ ਹੈ ਜੀ, ਕੱਦ ਬੈੱਡ ਦਾ ਅੰਦਾਜ਼ਾ ਲਾ ਸਕਦੇ ਹੋ। ਫਾਰਮ ਵਾਲੀ ਬੱਸੀ ਆ ਭਰਾ, ਚੈੱਕ ਕਰ ਸਕਦੇ ਹੋ। ਜਿਸ ਕਿਸੇ ਨੇ ਲੈਣੀ ਆ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਚਾਹੇ ਦੋ ਡੰਗ ਚੋਲੇ ਬਾਈ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਗਾਵਾਂ ਵਿਕਾਊ ਆ ਭਰਾ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਨਾਮ ਵੀਰੇ ਆਪਣਾ?
ਸਤਿ ਸ੍ਰੀ ਅਕਾਲ ਜੀ। ਨਾਮ ਹੈ ਜੀ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ ਹਾਂਜੀ, ਠੀਕ ਆ। ਕਿੰਨੀਆਂ ਵੈੜਾਂ ਵੀਰੇ ਕੋ ਪਕਾਊ ਆਪਣੇ ਕੋਲ ਅੱਜ?
ਆਪਣੇ ਕੋਲੇ ਵਹਿੜਾਂ ਊਂ ਤਾਂ ਮੰਨ ਲਓ ਵੀ ਰੂਟੀਨ ਦੇ ਵਿੱਚ ਪੰਜ ਚਾਰ ਹੁੰਦੀਆਂ ਨੇ, ਅੱਜ ਆਪਣੇ ਕੋਲੇ ਮੰਨ ਲਓ ਵੀ ਦੋ ਵਹਿੜਾਂ ਨੇ।
ਹਾਂਜੀ, ਠੀਕ ਆ।
ਆਹ ਵਹਿੜ ਪਹਿਲਾ ਸੂਆ, ਬਾਰਾਂ ਤੇਰਾਂ ਦਿਨ ਦੀ ਸੂਈ ਵੀ, ਦੁੱਧ ਚੌਦਾਂ ਲੀਟਰ ਪੰਦਰਾਂ ਲੀਟਰ ਖੁੱਲਾ ਹੁਣ।
ਹਾਂਜੀ ਹਾਂਜੀ,
ਚੰਗੇ ਅਡਰ ਦੀ ਹੈ, ਚੰਗੀ ਫੇਸ ਕੁਆਲਿਟੀ ਦੀ ਹੈ, ਸੋਹਣੇ ਭਾਂਡੇ ਦੀ ਹੈ।
ਠੀਕ ਆ, ਠੀਕ ਆ। ਤੇ ਬੱਚਾ ਬਈ ਇਹਦਾ?
ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਬੱਸਾ।
ਹਾਂਜੀ, ਪਹਿਲੇ ਹੀ ਹੈ ਜੀ।
ਠੀਕ ਆ। ਸੂਆ ਕਿਵੇਂ ਦੱਸਿਆ ਜੀ? ਪਹਿਲਾ ਸੂਆ। ਤੇ ਰੇਟ ਭਰਾ ਖਿੱਚ ਕੇ ਜਾਇਜ਼ ਆ, ਸੌ ਰੁਪਏ ਛੱਡੀ ਬਸ।
ਹਾਂਜੀ, ਬਸ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਤੋਰ ਦੋ ਭਰਾ। ਲੋ ਭਰਾ ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਸੋਹਣਾ, ਪਹਿਲਾ ਸੂਆ। ਠੀਕ ਹੈ ਜੀ, ਫੇਸ
ਪੂਰੀ ਸਾਫ ਸੁਥਰੀ ਵੱਛੀ ਆ, ਫੇਸ ਕੁਆਲਿਟੀ ਵਿਖਾ ਦੇ।
ਫੇਸ ਚੈੱਕ। ਠੀਕ ਹੈ ਜੀ, ਬੋਦੀ ਵਾਲੀ ਆ, ਛੋਟਾ ਕੰਨ।
ਹਾਂਜੀ,
ਠੀਕ ਹੈ ਜੀ, ਕੱਦ ਬੈੱਡ ਦਾ ਅੰਦਾਜ਼ਾ ਲਾ ਸਕਦੇ ਹੋ। ਫਾਰਮ ਵਾਲੀ ਬੱਸੀ ਆ ਭਰਾ, ਚੈੱਕ ਕਰ ਸਕਦੇ ਹੋ। ਜਿਸ ਕਿਸੇ ਨੇ ਲੈਣੀ ਆ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਚਾਹੇ ਦੋ ਡੰਗ ਚੋਲੇ ਬਾਈ।
ਅਲਮਾਈ ਲਮੂਈ ਬਹੁਤ ਆ ਵੱਛੀ ਦੀ। ਹਾਂ, ਅਗਲਾ ਤਸੱਲੀ ਕਰੇ ਫੁੱਲ ਆਪਦੀ।
ਠੀਕ ਆ, ਲਓ ਜੀ ਚੈੱਕ ਕਰ ਸਕਦੇ ਹੋ ਭਰਾ।
ਲੰਮਾਈ ਬਹੁਤ ਆ ਵੱਛੀ ਦੀ।
ਹਾਂਜੀ ਹਾਂਜੀ, ਦੇਖ ਰਹੀ ਆ। ਠੀਕ ਹੈ ਜੀ, ਰੇਟ ਬਾਈ ਨੇ ਆਪਾਂ ਨੂੰ ਦੱਸਤਾ। ਮਗਰ ਬੱਸਾ। ਦਿਨ ਕਿੰਨੇ ਕੁ ਹੋ ਗਏ ਬਾਈ ਸੂਈ ਨੂੰ?
ਇਹਨੂੰ ਤੇਰਾਂ ਬਾਰਾਂ ਤੇਰਾਂ ਦਿਨ ਹੋ ਗਏ ਬਾਈ।
ਬਾਰਾਂ ਤੇਰਾਂ ਦਿਨ ਹੋ ਗਏ।
ਹਾਂਜੀ,
ਠੀਕ ਆ, ਲਓ ਜੀ ਫਿਰ ਚੈੱਕ ਝਾਤੀ ਮਰਵਾਉਂਦੇ ਆਪਾਂ। ਠੀਕ ਹੈ ਜੀ, ਉਧਰ ਨਾ ਜਾਵੜੇ ਬਾਈ।
ਛੇ ਛੇ ਛੇ। ਓ ਯਾਰ,
ਹਾਂਜੀ ਬਾਈ, ਦੂਜੀ ਬੈੜ।
ਦੂਜੀ ਵਾਰ ਕਾਲੇ ਰੰਗ ਦੀ ਜਰਸੀ ਆ, ਸਵਾ ਕੁ ਮਹੀਨੇ ਦਾ ਟੀਕਾ ਭਰਾਇਆ ਵਾ।
ਹਾਂਜੀ,
ਪਹਿਲਾ ਸੂਆ, ਦੁੱਧ ਨੌ ਲੀਟਰ।
ਹੈ ਦੁੱਧ ਨੌ ਲੀਟਰ, ਸਵਾ ਮਹੀਨਾ ਵੱਡੀ ਕੇ ਚੈੱਕ ਚ ਨਹੀਂ ਉਹਦੀ।
ਹਾਂਜੀ, ਚੈੱਕ ਤੇ ਤਾਂ ਬਸ ਮੰਨ ਲਓ ਵੀ ਆ ਜੂ ਵੀਹ ਦਿਨਾਂ ਨੂੰ।
ਠੀਕ ਆ,
ਲਓ ਜੀ, ਚੈੱਕ ਕਰ ਸਕਦੇ।
ਤੋਰ ਦੋ ਭਰਾ ਨੂੰ ਵੀ। ਲਓ ਜੀ, ਕੱਦ ਵੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ, ਨੌ ਲੀਟਰ ਦੁੱਧ ਦੱਸ ਰਿਹਾ ਬਾਈ। ਠੀਕ ਹੈ ਜੀ, ਸਵਾ ਕੁ ਮਹੀਨਾ ਹੋ ਗਿਆ ਟੀਕਾ ਭਰਾ ਇਹਨੂੰ।
ਠੀਕ ਆ। ਰੇਟ ਭਰਾ ਖਿੱਚ ਕੇ ਯਾਰ ਇਹਦਾ ਰੇਟ।
ਰੇਟ ਖਿੱਚ ਕੇ ਦਾ ਉਨੱਤੀ ਹਜ਼ਾਰ ਰੁਪਈਆ ਜੀ।
ਉਨੱਤੀ ਹਜ਼ਾਰ ਰੁਪਿਆ ਭਰਾ ਰੇਟ।
ਔਸਰ ਵੱਛੀਆਂ ਦਾ ਭਾਅ ਕਰਤਾ ਮੈਂ। ਬਹਿਰ ਦੇਖ ਕਿੰਨੀ ਆ, ਸੈਨ ਕਿੰਨੀ ਆ ਵੱਛੀ ਤੇ।
ਠੀਕ ਆ।
ਬਾਕੀ ਫੇਸ ਵਿਖਾ ਦੇ, ਥਣ ਕੁਆਲਿਟੀ ਦੀ ਦਿਖਾ ਦੇ।
ਠੀਕ ਆ। ਲਓ ਜੀ, ਖਿੱਚ ਕੇ ਰੇਟ ਦੱਸਤਾ ਬਾਈ ਨੇ।
ਪੂਰੀ ਸਾਫ ਸੁਥਰੀ ਵੱਛੀ ਆ।
ਲਓ ਜੀ, ਬਾਕੀ ਕਰਮ ਵਾਲੀ ਅੱਜ ਤੋਂ ਵੀਹ ਕੁ ਦਿਨਾਂ ਨੂੰ ਚੱਕ ਚ ਵੀ ਆ ਸਕਦੀ ਹੈ ਨਾ।
ਹਾਂ,
ਲਓ ਜੀ,
ਬਾਕੀ ਭਾਅ ਬਾਈ ਵੱਛੀਆਂ ਦਾ।
ਸਹੀ ਗੱਲ ਆ, ਸਹੀ ਗੱਲ ਆ।
ਠੀਕ ਹੈ, ਇੰਨੇ ਪੈਸੇ 'ਚ ਵੱਛੀ ਵੀ ਆਉਂਦੀ ਆ।
ਠੀਕ ਆ, ਠੀਕ ਆ ਜੀ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਭਰਾ ਕੱਦ ਵੱਡ ਤੇ ਰੇਟ ਭਰਾ ਨੇ ਆਪਾਂ ਨੂੰ ਦੱਸਤਾ। ਬਾਈ ਕੋਲ ਬਾਰਾਂ ਮਹੀਨੇ ਚੌਵੀ ਦਿਨ, ਬਾਰਾਂ ਮਹੀਨੇ ਤੀਹ ਦਿਨ ਬੱਸੀਆਂ, ਗਾਵਾਂ, ਹਰ ਤਰ੍ਹਾਂ ਵੈਰਾਈਟੀ ਮਿਲਦੀ ਬਾਈ ਕੋਲ, ਮੱਝਾਂ ਵੀ ਮਿਲ ਜਾਂਦੀਆਂ, ਠੀਕ ਹੈ ਨਾ। ਬਾਈ ਜਿਹੜੀ ਆਪਾਂ ਪਹਿਲਾਂ ਮੱਝ ਵੇਚੀ ਆ, ਉਹ ਕਿੰਨੇ ਕੁ ਪੈਸੇ ਦੀ ਵੇਚੀ ਆ ਵੱਡੀ ਮੱਝ?
ਉਹ ਤਿੰਨ ਲੱਖ ਰੁਪਏ ਦੀ ਵੇਚੀ ਝੋਟੀ ਆਪਾਂ।
ਤਿੰਨ ਲੱਖ ਦੀ ਵੇਚੀ ਆ।
ਹਾਂਜੀ, ਹਾਂ,
ਘਰ ਦੀ ਝੋਟੀ ਸੀ। ਠੀਕ ਆ। ਬਾਈ ਕੋਲ ਮੱਝਾਂ ਵੀ ਹੁੰਦੀਆਂ ਪੂਰੇ ਟੌਪ ਟੌਪ ਦੀਆਂ। ਬਾਈ ਕੋਲ ਸਾਹਣ ਵੀ ਆ, ਤੁਹਾਨੂੰ ਉਹ ਵੀ ਵਿਖਾਉਂਦੇ ਆ, ਠੀਕ ਹੈ ਨਾ। ਬਾਕੀ ਬਾਈ ਦਵਾਈ ਦਿੰਦਾ, ਜਿਹਦੀ ਮੱਝ ਗਾਂ ਨਹੀਂ ਰਹਿੰਦੀ ਹੈ ਨਾ, ਤੇ ਉਹਦੀ ਦਵਾਈ ਦਿੰਦਾ ਇਹ। ਆਹ ਸਾਹਣ ਚੈੱਕ ਕਰ ਸਕਦੇ ਹੋ। ਕਿਹਦਾ ਬੱਚਾ ਬਾਈ ਇਹ?
ਕੋਹੇ ਨੂਰ ਦਾ ਜੀ।
ਕੋਹੇ ਨੂਰ ਦਾ ਬੱਚਾ ਭਰਾ, ਠੀਕ ਹੈ ਨਾ। ਆਪਾਂ ਵੀਡੀਓ ਪਾਈ।
ਮਾਂ ਮੋਦੀ ਦੀ ਆ, ਮਾਂ ਮੋਦੀ ਦੀ ਸੀ ਇਹਦੀ।
ਹਾਂਜੀ, ਮਾਂ ਮੋਦੀ ਦੀ ਆ, ਦੇਖ ਸਕਦੇ ਹੋ, ਠੀਕ ਹੈ ਜੀ। ਬਾਕੀ ਇਹਦੀ ਆਪਾਂ ਵੀਡੀਓ ਪਾਈ ਵੀ ਬਾਈ ਦੀ ਵੱਡੀ ਵੀਡੀਓ 'ਚ ਸਾਰਾ ਕੁਝ ਦਿਖਾਇਆ ਵਾ ਤੁਹਾਨੂੰ, ਠੀਕ ਹੈ ਨਾ। ਪੂਰਾ ਵਧੀਆ ਝੋਟਾ ਦਾ ਘਰ ਦਾ ਬੱਚਾ ਪਾਲਿਆ ਬਾਈ ਦਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.